ਆਇਆ। ਬਡਰੁੱਖਾਂ ਦੀ ਧਰਤੀ ਬਹੁਤ ਪਵਿੱਤਰ ਧਰਤੀ ਹੈ। ਪਹਿਲਾਂ ਪਤਾ ਹੀ ਨਹੀਂ ਸੀ, ਕਿਸੇ ਨੂੰ ਪਤਾ ਹੀ ਨਹੀਂ ਸੀ। ਮੈਨੂੰ ਇੱਕ ਮੁੰਡਾ ਮਿਲਿਆ ਬਡਰੁੱਖਾਂ ਦਾ, ਉੱਥੇ ਮੈਂ ਜਦੋਂ ਮੱਥਾ ਟੇਕਣ ਗਿਆ ਜਿੱਥੇ ਬੁੱਤ ਲਾਇਆ ਆਪਾਂ ਨੇ, ਕਹਿੰਦਾ ਜੀ ਬਾਦਲ ਸਾਹਿਬ ਇਹ ਬੁੱਤ ਦੀ ਅਨਾਉਂਸਮੈਂਟ ਕਰਕੇ ਗਏ ਸੀ, ਉਦੋਂ ਮੈਂ ਛੇਵੀਂ ਕਲਾਸ 'ਚ ਪੜ੍ਹਦਾ ਸੀ। ਕਹਿੰਦਾ ਹੁਣ ਲੱਗਿਆ ਜੀ, ਹੁਣ ਮੇਰਾ ਮੁੰਡਾ ਛੇਵੀਂ 'ਚ ਪੜ੍ਹਦਾ। ਲੈ ਉਹ ਉਹ ਮੁੰਡਾ ਖੜਾ, ਆਹ ਖੜਾ ਹੋ ਗਿਆ ਮੁੰਡਾ, ਐਂ ਹੈ ਨਾ? ਕਦੋਂ ਅਨਾਉਂਸ ਕੀਤਾ ਸੀ? ਤੂੰ ਛੇਵੀਂ ਕਲਾਸ ਸੀ ਉਦੋਂ, ਤੇ ਬੁੱਤ ਜਦੋਂ ਲੱਗਿਆ, ਹੁਣ ਹੁਣ ਤੇਰਾ ਮੁੰਡਾ ਕਿੰਨਵੀਂ 'ਚ ਹੈ? ਬਸ ਆ ਲੈ ਲਓ, ਆ ਲੈ ਲਓ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ। ਮਜ਼ਾਕ ਬਣਾ ਕੇ ਰੱਖਿਆ ਇਹਨਾਂ ਨੇ। ਰਾਜ ਕੀ ਹੁੰਦਾ ਜੀ? ਰਾਜ ਇੱਕ ਪਵਿੱਤਰ ਚੀਜ਼ ਹੈ। ਜਨਤਾ ਤੁਹਾਨੂੰ ਆਪਣਾ ਨੁਮਾਇੰਦਾ ਚੁਣਦੀ ਹੈ ਕਿ ਤੁਸੀਂ ਸਾਡੇ ਬਾਰੇ ਫੈਸਲੇ ਕਰਨੇ ਨੇ, ਤੇ ਬਾਅਦ ਦੇ ਵਿੱਚ ਤੁਸੀਂ ਫੈਸਲੇ ਲੋਕਾਂ ਦੇ ਵਿਰੁੱਧ ਕਰਨ ਲੱਗ ਜਾਂਦੇ ਹੋ। ਆਪਣੇ ਚਾਚੇ ਭਤੀਜੇ ਆ ਜਾਂਦੇ ਨੇ, ਆਪਣੇ ਸਾਲੇ ਜੀਜੇ ਆ ਜਾਂਦੇ ਨੇ। ਰਾਜ ਦਾ ਮਤਲਬ ਹੈ ਜਨਤਾ ਖੁਸ਼ ਰਵੇ, ਕੋਈ ਵਰਗ, ਜਨਤਾ ਦਾ ਕੋਈ ਵਰਗ, ਭਾਵੇਂ ਕਿਸਾਨ ਹੈ, ਮਜ਼ਦੂਰ ਹੈ, ਦੁਕਾਨਦਾਰ ਹੈ, ਹਲਵਾਈ ਹੈ, ਚਾਹੇ ਉਹ ਕੋਈ ਖੱਚਰ ਰੇਹੜਾ ਚਲਾਉਂਦਾ, ਚਾਹੇ ਕੋਈ ਵਪਾਰੀ ਹੈ, ਉਹਨੂੰ ਕੋਈ ਰਾਜ ਦੇ ਵਿੱਚ ਉਹਨੂੰ ਕੋਈ ਦੁੱਖ ਨਾ ਹੋਵੇ। ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਤੇ ਮਹਾਰਾਜਾ ਰਣਜੀਤ ਸਿੰਘ ਜੀ ਭੇਸ ਬਦਲ ਕੇ ਲੋਕਾਂ ਦੀਆਂ ਕੰਧਾਂ ਨਾਲ ਕੰਨ ਲਾ ਕੇ ਗੱਲਾਂ ਸੁਣਦੇ ਸੀ ਕਿ ਲੋਕ, ਪਰਜਾ ਜਿਹੜੀ ਹੈ ਮੇਰੀ, ਕਿਤੇ ਮੇਰੇ ਰਾਜ ਤੋਂ ਕੋਈ ਦੁਖੀ ਤਾਂ ਨਹੀਂ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਕਰ ਰਹੇ ਕਿ ਮੇਰੇ ਰਾਜ 'ਚ ਕਮੀ ਰਹਿ ਗਈ ਕੋਈ। ਸੁਣਦੇ ਤਾਂ ਇਹ ਵੀ ਰਹੇ ਹੈ ਕੰਧਾਂ ਨਾਲ ਕੰਨ ਲਾ ਕੇ ਇਹ ਤੋਂ ਪਹਿਲਾਂ ਵਾਲੇ, ਪਰ ਸੁਣਦੇ ਇਹ ਰਹੇ ਹੈ ਕਿ ਕੋਈ ਘਰ ਚਿੱਟੇ ਤੋਂ ਬਿਨਾਂ ਰਹਿ ਤਾਂ ਨਹੀਂ ਗਿਆ, ਕੋਈ ਘਰ ਇਹੋ ਜਿਹਾ ਰਹਿ ਤਾਂ ਨਹੀਂ ਕਿ ਕਿਸੇ ਕੋਲ ਪੈਸਾ ਤਾਂ ਨਹੀਂ ਰਹਿ ਗਿਆ, ਕੋਈ ਲੁੱਟ ਲਏ ਨਾ ਸਾਰੇ। ਆਹ ਗੱਲਾਂ ਸੁਣਦੇ ਰਹੇ। ਗੱਲਾਂ ਕੀਤੀਆਂ, ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਵਾਂਗੇ ਜੀ। ਸੋ ਗੱਲਾਂ ਕਰਨੀਆਂ ਸੌਖੀਆਂ, ਨਿਭਾਉਣੀਆਂ ਬਹੁਤ ਔਖੀਆਂ, ਘਾਲਣਾ ਘਾਲਣੀਆਂ ਪੈਂਦੀਆਂ, ਤਿਆਗ ਕਰਨੇ ਪੈਂਦੇ ਆ, ਵਾਰੀਆਂ ਛੱਡਣੀਆਂ ਪੈਂਦੀਆਂ, ਫੇਰ ਕਿਤੇ ਜਾ ਕੇ ਲੋਕ ਆਪਦੇ ਦਿਲਾਂ 'ਚ ਪਾਸਵਰਡ ਦਿੰਦੇ ਨੇ ਤੁਹਾਨੂੰ, ਫੇਰ ਵਸਾਉਂਦੇ ਆ ਦਿਲਾਂ 'ਚ।
ਇੱਕ ਰਾਜਾ ਸੀ, ਉਹ ਕਹਿੰਦਾ ਮੈਂ ਰਾਜਾ ਤਾਂ ਹੈਗਾ ਪਰ ਮੈਂ ਮਸ਼ਹੂਰ ਨਹੀਂ ਹੈਗਾ ਇੰਨਾ, ਮੇਰੀ ਬੱਲੇ ਬੱਲੇ ਕਿਵੇਂ ਹੋਊਗੀ? ਉਹਨੇ ਵਜ਼ੀਰ ਬੁਲਾਏ। ਵਜ਼ੀਰ ਕਹਿੰਦੇ ਜੀ ਖਜ਼ਾਨੇ ਦਾ ਮੂੰਹ ਜਨਤਾ ਵੱਲ ਨੂੰ ਖੋਲ ਦਿਓ, ਲੋਕ ਬੱਲੇ ਬੱਲੇ ਕਰਨਗੇ। ਅਨਾਉਂਸ ਕਰਤਾ ਜੀ ਕੱਲ ਨੂੰ ਖਜ਼ਾਨੇ ਦਾ ਮੂੰਹ ਖੁੱਲੂਗਾ, ਜਨਤਾ ਵੱਲ ਨੂੰ ਲਾਈਨ ਬਣਾ ਕੇ ਆ ਜਿਓ। ਜਨਤਾ ਆ ਗਈ ਲਾਈਨ ਬਣਾ ਕੇ, ਕਿਸੇ ਨੂੰ ਮੋਹਰਾਂ ਮਿਲੀ ਜਾਣ, ਕਿਸੇ ਨੂੰ ਸੋਨਾ ਮਿਲੀ ਜਾਵੇ, ਚਾਂਦੀ ਮਿਲੀ ਜਾਵੇ। ਇੱਕ ਫਕੀਰ ਬੰਦਾ ਵੀ ਲਾਈਨ 'ਚ ਲੱਗਿਆ ਹੋਇਆ ਸੀ, ਰੱਬ ਦਾ ਭਗਤ, ਮਸਤ ਬੰਦਾ, ਲਾਈਨ 'ਚ ਲੱਗ ਗਿਆ ਉਹ ਵੀ, ਸਾਧੂ ਸੰਤ ਕੋਈ। ਜਦੋਂ ਉਹਦੀ ਵਾਰੀ ਆਈ ਤਾਂ ਨਾਲ ਹੀ ਸੱਜੇ ਪਾਸੇ ਕੋਈ ਬੈਠਾ ਸੀ ਅਪਾਹਜ ਬੰਦਾ। ਉਹ ਕਹਿੰਦਾ ਯਾਰ ਤੂੰ ਤਾਂ ਅੰਗਹੀਣ ਹੈ, ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ, ਲਾਈਨ ਹੀ ਬਹੁਤ ਲੰਬੀ ਆ। ਕਹਿੰਦਾ ਤੂੰ ਤੇਰੀ ਵਾਰੀ ਕਦੋਂ ਆਊਗੀ? ਤੂੰ ਐਂ ਕਰ, ਤੂੰ ਮੇਰੀ ਥਾਂ ਤੇ ਆ ਜਾ, ਮੈਂ ਬਾਅਦ 'ਚ ਆ ਜਾਣਾ। ਉਹਨੂੰ ਵਾਰੀ ਦੇ ਕੇ ਫੇਰ ਲਾਈਨ 'ਚ ਲੱਗ ਗਿਆ ਫਕੀਰ। ਫੇਰ ਵਾਰੀ ਆ ਗਈ, ਫੇਰ ਕੋਈ ਇੱਧਰਲੇ ਪਾਸੇ ਬੈਠਾ ਸੀ। ਕਹਿੰਦਾ ਯਾਰ ਤੇਰੇ ਤਾਂ ਸੱਟ ਵੱਜੀ ਹੋਈ ਹੈ, ਤੂੰ ਤਾਂ ਲਾਈਨ 'ਚ ਵੀ ਨਹੀਂ ਲੱਗਿਆ ਹਜੇ, ਲਾਈਨ ਹੀ ਬਹੁਤ ਲੰਬੀ ਹੈ, ਤੇਰੀ ਤਾਂ ਨਹੀਂ ਵਾਰੀ ਆਉਣੀ, ਤੂੰ ਐਂ ਕਰ ਤੂੰ ਮੇਰੀ ਥਾਂ ਤੇ ਆ ਜਾ, ਮੈਂ ਦੁਬਾਰੇ ਆ ਜਾਣਾ। ਜਦੋਂ ਸੱਤ ਅੱਠ ਦਸ ਵਾਰੀਆਂ ਐ ਕੀਤਾ, ਸਾਰੇ ਸ਼ਹਿਰ 'ਚ ਰਾਜੇ ਦਾ ਕੋਈ ਨਾਂ ਹੀ ਨਾ ਲਵੇ, ਚਰਚਾ ਹੀ ਇਕੱਲੇ ਫਕੀਰ ਦੀ ਚੱਲੇ। ਕਹਿੰਦੇ ਇੱਕ ਬੰਦਾ ਓਏ ਸਵੇਰ ਦਾ ਵਾਰੀਆਂ ਹੀ ਦੇਈ ਜਾਂਦਾ ਓਏ ਆਪਦੀਆਂ। ਜਦੋਂ ਰਾਜੇ ਨੂੰ ਪਤਾ ਲੱਗਿਆ ਬੜਾ ਗੁੱਸਾ ਚੜਿਆ, ਕਹਿੰਦਾ ਖਜ਼ਾਨਾ ਮੈਂ ਲੁਟਾ ਰਿਹਾ, ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਹੈ। ਆਪ ਜਾ ਵੜਿਆ, ਕਹਿੰਦਾ ਮੈਂ ਆਪ ਹੱਥੀਂ ਆਪਦੇ ਖਜ਼ਾਨਾ ਵੰਡੂੰਗਾ। ਹੱਥੀਂ ਵੰਡਣ ਲੱਗ ਗਿਆ ਰਾਜਾ, ਉਹ ਫਕੀਰ ਦੀ ਫੇਰ ਵਾਰੀ ਆ ਗਈ। ਫਕੀਰ ਕਹਿੰਦਾ ਕਿਸੇ ਨੂੰ, ਤੂੰ ਆ ਜਾ, ਤੂੰ ਆ ਜਾ, ਤੂੰ ਮੇਰੇ ਕੋਲੋਂ ਪਹਿਲਾਂ ਇੱਥੇ ਬੈਠਾ ਯਾਰ, ਮੈਂ ਬਾਅਦ ਚ ਆ ਜਾਣਾ, ਤੂੰ ਆ ਜਾ। ਰਾਜਾ ਕਹਿੰਦਾ ਗੱਲ ਸੁਣ, ਬਾਂਹ ਫੜ ਲਈ ਉਹਦੀ, ਗੱਲ ਸੁਣ ਫਕੀਰਾ, ਸਵੇਰ ਦਾ ਤੂੰ ਇਹ ਕਰ ਰਿਹਾ, ਪੰਦਰਾਂ ਵੀਹ ਵਾਰੀ ਕਰ ਲਿਆ ਤੈਂ ਇਹ ਕੰਮ, ਲਾਈਨ 'ਚ ਲੱਗ ਜਾਂਦਾ, ਜਦੋਂ ਵਾਰੀ ਆਉਂਦੀ ਹੈ ਕਿਸੇ ਹੋਰ ਨੂੰ ਦੇ ਕੇ ਫੇਰ ਦੁਬਾਰੇ ਲਾਈਨ 'ਚ ਲੱਗ ਜਾਂਦਾ, ਇਹ ਗਲਤ ਗੱਲ ਹੈ। ਉਹ ਕਹਿੰਦਾ ਜੀ ਇਹ 'ਚ ਕਿਹੜੀ ਗਲਤ ਗੱਲ ਹੈ, ਆਪਾਂ ਦੋਨੇ ਇੱਕੋ ਜਿਹੇ ਹਾਂ। ਕਹਿੰਦਾ ਇੱਕੋ ਜਿਹੇ ਕਿਵੇਂ ਆ? ਕਹਿੰਦਾ ਜੋ ਤੇਰੇ ਕੋਲੇ ਆ ਰਾਜ ਆ ਉਹ ਤੂੰ ਵੰਡੀ ਜਾਂਦਾ, ਜੋ ਮੇਰੇ ਕੋਲੇ ਆ ਮੈਂ ਵੰਡੀ ਜਾਂਦਾ, ਤੇਰੇ ਕੋਲੇ ਖਜ਼ਾਨਾ ਮੇਰੇ ਕੋਲੇ ਵਾਰੀਆਂ ਨੇ, ਦੇਖਾਂਗੇ ਕਹਿੰਦਾ ਕੌਣ ਪਹਿਲਾਂ ਮੁੱਕੂ। ਫਿਰ ਖਜ਼ਾਨਾ ਦੋ ਦਿਨ ਚੱਲ ਜੂ, ਚਾਰ ਦਿਨ ਚੱਲ ਜੂ, ਵਾਰੀਆਂ ਤਾਂ ਵੰਡੀ ਜਾਊਗਾ ਉਹ। ਪੈਰੀਂ ਪੈ ਗਿਆ ਰਾਜਾ, ਫਿਰ ਕਹਿੰਦਾ ਬਖਸ਼ ਦੋ ਜੀ। ਕਹਿੰਦਾ ਐ ਨਹੀਂ, ਖਜ਼ਾਨੇ ਵੰਡਣ ਨਾਲ ਨਹੀਂ ਹੁੰਦਾ, ਲੋਕਾਂ ਦੇ ਦਿਲ ਜਿੱਤਣੇ ਪੈਂਦੇ ਆ, ਵਾਰੀਆਂ ਛੱਡਣੀਆਂ ਪੈਂਦੀਆਂ, ਤਿਆਗ ਕਰਨੇ ਪੈਂਦੇ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੀ ਆਪਣੇ ਸਰਬੰਸ ਦੀ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਆਪਣੀ, ਰਾਜਗੁਰੂ ਸੁਖਦੇਵ ਹੋਰਾਂ ਨੇ ਆਪਣੀ, ਸ਼ਹੀਦ ਆਜ਼ਮ ਊਧਮ ਸਿੰਘ ਜੀ ਨੇ ਆਪਣੀ, ਕਰਤਾਰ ਸਿੰਘ ਸਰਾਭਾ ਹੋਰਾਂ ਨੇ ਆਪਣੀ ਜਿਉਣ ਦੀ ਵਾਰੀ ਛੱਡੀ, ਤਾਂ ਆਜ਼ਾਦੀਆਂ ਮਿਲੀਆਂ ਨੇ ਕਿ ਚਲੋ ਅਸੀਂ ਨਹੀਂ ਜਿਉਂਦੇ, ਸਾਡੀ ਕੌਮ ਜਿਉਂਗੀ। ਤਾਂ ਤਾਂ ਇਹ ਅੱਜ ਇੱਥੇ ਆਪਾਂ ਇਕੱਠੇ ਹੋਏ ਹਾਂ।
ਸੋ ਇਹ ਪੈਸੇ ਲੁੱਟ ਕੇ, ਢਾਬੇ ਲੁੱਟ ਕੇ, ਬੱਸਾਂ ਲੁੱਟ ਕੇ, ਪਹਾੜਾਂ 'ਚ ਬਣਾ ਕੇ ਮਹਿਲ, ਇਹ ਕੋਈ ਕੋਈ ਰਾਜੇ ਬਣ ਜਾਂਦੇ ਆ? ਸੋ ਵੀਰੋ।
Subscribe to One India channel and never miss an update.